ਸਰਪੰਚ ਸਾਹਿਬ, ਇੱਥੇ ਰੂੜੀਆਂ ਸੀ ਪਹਿਲਾਂ?
ਹਾਂਜੀ, ਹਾਂਜੀ, ਹਾਂਜੀ।
ਆਹ ਤਾਂ ਯਾਰ ਪਾਰਕ ਹੀ ਬੜੀ ਵਧੀਆ, ਚੁਗਾਵੇਂ ਪਿੰਡ ਦੇ ਵਿੱਚ ਆਏ ਆ ਸਰਪੰਚ ਸਾਹਿਬ, ਇੱਥੇ ਕੁਦਰਤੀ ਸਾਨੂੰ ਮਿਲ ਗਏ। ਸਰਪੰਚ ਸਾਹਿਬ, ਕਿੱਧਰ ਦੀ ਵੜਿਆ ਜਾਊਗਾ?
ਇੱਧਰ ਦੀ ਆ ਜਾਓ ਜੀ, ਇੱਧਰ ਦੀ। ਪਰਲਾ ਗੇਟ ਖੋਲ੍ਹ ਦੇ, ਪਰਲਾ।
ਅੱਛਾ, ਜਿੱਥੇ ਰੂੜੀਆਂ ਸੀ ਤੇ ਉੱਥੇ ਸਰਪੰਚ ਸਾਹਿਬ, ਉਹ ਕਿਹਦੀ ਗੱਲ ਕਰਦੇ, ਜਨਰਲ ਗੁਰਬਖਸ਼ ਸਿੰਘ?
ਸਾਡੇ ਜਨਰਲ ਗੁਰਬਖਸ਼ ਸਿੰਘ ਹੋਏ ਆ।
ਅੱਛਾ ਜੀ, ਆਹਾ, ਆਹਾ ਜੀ।
ਹਾਂਜੀ।
ਇਹ ਮਤਲਬ ਤੁਹਾਡੇ ਪਿੰਡ ਦੇ ਇੱਕ ਵੱਡੀ ਸ਼ਖਸੀਅਤ ਹੋਏ ਆ।
1962, ਇਹਨਾਂ ਦੇ ਪੈਰ ਉੱਡ ਗਏ ਸੀ ਜੀ।
ਅੱਛਾ, ਜੰਗ ਦੇ ਵਿੱਚ?
ਹਾਂਜੀ, ਮੂਹਰੇ ਇਹਨਾਂ ਨੇ ਜੰਗ ਲੜੀ 1962 ਦੇ ਵਿੱਚ।
ਇਹਦੇ ਵਿੱਚ ਐਂ ਵੜ ਜਾਂ ਜੀ?
ਆ ਮੂਹਰੇ ਗੇਟ ਆ ਜੀ, ਐਂਟਰੀ ਇੱਧਰ ਦੀ ਆ ਜਾਓ।
ਮੈਂ ਇੱਧਰ ਦੀ ਵੀ ਹੋ ਗਈ ਆ ਦੇਖੋ ਐਂਟਰੀ। ਅੱਛਾ, ਉਹ ਐਂਟਰੀ ਉੱਧਰ ਦੀ ਆ, ਲਓ। ਅੱਛਾ, ਅੱਛਾ। ਉਹ ਮੈਂ ਸਮਝ ਗਿਆ ਤੁਹਾਡੀ ਭਾਵਨਾ ਨੂੰ ਵੀ ਮੇਨ ਗੇਟ ਜਿਹੜਾ ਘੈਂਟ ਬਣਾਇਆ ਹੋਇਆ, ਉਹਦੇ ਥਾਈਂ ਦੀ ਐਂਟਰ ਕਰਨਾ। ਠੀਕ ਆ। ਆਹਾ, ਜਿੱਥੇ ਰੂੜੀਆਂ ਸੀ, ਉੱਥੇ ਚੰਗੀ ਸੋਚ ਨੇ ਕੀ ਬਣਾਤਾ। ਆ ਜਾਓ, ਤੁਹਾਨੂੰ ਮੈਂ ਦਿਖਾਉਣਾ। ਵੇਖੋ, ਜਿੱਥੇ ਤੁਹਾਡੇ ਪਿੰਡਾਂ 'ਚ ਵੀ ਰੂੜੀਆਂ ਹੋਣਗੀਆਂ। ਆਹ ਦੇਖੋ, ਬਜ਼ੁਰਗ ਬਾਹ ਤੇ।
ਇੱਕ ਪਾਸੇ ਬੇਬੇ ਬੈਠੀ, ਇੱਕ ਪਾਸੇ
ਇੱਕ ਪਾਸੇ ਬੇਬੇ ਬਹਿ ਗਈ ਤੇ ਇੱਕ ਪਾਸੇ ਬਹਿ ਗਿਆ ਬਾਪੂ। ਤੇ ਆਹ ਬਣ ਗਿਆ ਗੇਟ, ਜਿਹਦੇ ਵਿੱਚ ਦੀ ਆਪਾਂ ਐ ਜਾਣਾ ਵੜ। ਤੇ ਅਗਲੇ ਪਾਸੇ ਸਰਪੰਚ ਸਾਹਿਬ ਸਾਹਮਣੇ ਵੜਦਿਆਂ ਨੂੰ ਲਾਤੀ ਫੋਟੋ, ਆਪਣਾ ਕਹਿ ਸਕਦੇ ਆ ਕਿ ਸਾਹਿਬਜ਼ਾਦਿਆਂ ਵਰਗਾ ਮਾਹੌਲ ਬਣਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲਾਹੌਰ ਜਾਣਾ ਸੀ ਤੁਰ ਕੇ, ਜੇ ਹੁੰਦੀ ਖਾਲਸੇ ਦੀ ਸਰਕਾਰ। ਅੱਛਾ, ਸਾਂਝੇ ਪੰਜਾਬ ਦਾ ਨਹੀਂ, ਦੇਸ਼ ਪੰਜਾਬ ਦਾ ਨਕਸ਼ਾ ਲਾਤਾ, ਹਨਾ ਜੀ?
ਹਾਂਜੀ, ਹਾਂਜੀ।
ਇੱਧਰਲੇ ਪਾਸੇ ਮਾਹੌਲ ਬਣਾਤਾ punjabi ਵਾਲਾ ਤੇ ਇੱਧਰਲੇ ਪਾਸੇ ਲਾਤੀ ਫੱਟੀ। ਆਹ ਤੁਹਾਡੇ ਪਿੰਡ ਦੇ ਬੰਦਿਆਂ ਨੇ ਕੀਤੇ ਆ ਜੀ ਦਾਨ?
ਸੇਵਾ ਸਾਰੀ, 20 ਲੱਖ ਰੁਪਈਆ ਲੱਗਿਆ ਜੀ।
ਹਾਂਜੀ।
ਸਾਰਾ ਅਸੀਂ ਸਾਰਾ ਪਿੰਡ ਨੇ ਲਾਇਆ ਜੀ।
ਸਾਰਾ ਪਿੰਡ ਦੇ ਦਾਨ।
ਅੱਛਾ, 20 ਲੱਖ ਰੁਪਈਆ ਲੱਗਿਆ ਤੇ ਸਾਰਾ ਪਿੰਡ ਨੇ ਹੀ ਲਾਇਆ?
ਹਾਂਜੀ, ਹਾਂਜੀ।
ਵੀ ਕਿਸੇ ਨੇ ਕੁਛ ਦੇਤਾ ਤੇ ਕਿਸੇ ਨੇ ਕੁਛ ਦੇਤਾ।
ਹਾਂਜੀ, ਹਾਂਜੀ।
ਤੇ ਆਹ ਕਿੱਥੋਂ ਬਣਵਾਏ, ਬੁੱਤ ਕਿੱਥੋਂ ਬਣਵਾਏ ਇੰਨੇ ਸੋਹਣੇ?
ਇਹ ਮਾਣੂਕਿਆਂ ਤੋਂ ਬਣਾਏ ਜੀ, ਇਕਬਾਲ ਸਿੰਘ ਆ ਜਿਹੜੇ ਮਾਣੂਕਿਆਂ ਵਾਲੇ।
ਮਾਣੂਕਿਆਂ ਵਾਲੇ ਇਕਬਾਲ ਸਿੰਘ।
ਹਾਂਜੀ, ਹਾਂਜੀ।
ਤੇ ਇਹਨਾਂ ਦੇ ਉੱਤੇ ਹਾਈਲਾਈਟਰ ਪੈਂਦੇ ਕਰਤੇ, ਰਾਤ ਨੂੰ ਹੀ ਜਗਦੇ ਹੋਣਗੇ ਸਾਰੇ।
ਜਗਦੇ ਜੀ, ਪੂਰੇ ਜਗਦੇ ਜੀ। ਆਹ ਮੂਹਰੇ ਵਿਰਸਾ ਬਣਾਇਆ ਜੀ।
ਹਾਂਜੀ, ਮਗਰਲੇ ਪਾਸੇ ਜਿਹੜੀ ਪੰਜਾਬ ਦੀ ਝਲਕ ਬਣ ਗਈ।
ਹਾਂਜੀ, ਹਾਂਜੀ।
ਸਾਡੇ ਪੰਜਾਬ ਦੇ ਬੱਚੇ ਜਦੋਂ ਪਿੰਡਾਂ ਦੇ ਬੱਚੇ ਆਉਣਗੇ ਤਾਂ ਉਹ ਦੇਖਣਗੇ, NRIਆਂ ਦੇ ਬੱਚੇ ਆਉਣਗੇ, ਦੇਖਣਗੇ ਵੀ ਸਾਡਾ ਪੰਜਾਬ ਆਹ ਸੀਗਾ।
ਹਾਂਜੀ, ਹਾਂਜੀ, ਹਾਂਜੀ।
ਹਨਾ? ਤੇ
ਇਹ ਸਾਡੇ ਖੂਹ ਸੀਗਾ ਜੀ ਪੁਰਾਣਾ, ਉਹ ਅਸੀਂ ਉਵੇਂ ਰੱਖਿਆ ਇਹ।
ਅੱਛਾ, ਇਹ ਇੱਥੇ ਖੂਹ ਸੀਗਾ ਹੀ?
ਹਾਂਜੀ, ਹਾਂਜੀ, ਪੁਰਾਣਾ, 100 ਸਾਲ ਪੁਰਾਣਾ ਸੀਗਾ ਜੀ।
ਇੱਥੋਂ ਪਾਣੀ ਭਰਦੇ ਹੁੰਦੇ ਸੀ ਪਹਿਲਾਂ ਕੱਲਾ।
ਸਾਰੇ ਪਿੰਡ ਨੂੰ ਪਾਣੀ ਜਾਂਦਾ ਸੀਗਾ ਜੀ।
ਤੇ ਉਹਦੀ ਨਿਸ਼ਾਨੀ ਆ ਜਿਹੜੀ, ਉਹ ਉਵੇਂ ਹੀ ਰੱਖ ਲਈ ਆ।
ਉਵੇਂ ਰੱਖੀ ਆ, ਹਾਂਜੀ।
ਦੋ ਬੈੱਡ ਚੱਲਦੇ ਸੀ ਇਹ।
ਕਦੇ ਇਹ ਖੂਹ ਪਿੰਡ ਦੀ ਪਿਆਸ ਬੁਝਾਉਂਦਾ ਸੀ ਤੇ ਹੁਣ ਇਹ ਖੂਹ ਪਿੰਡ ਦੇ ਵਿਰਸੇ ਦੀ ਪਿਆਸ ਬੁਝਾ ਰਿਹਾ। ਜਿਹੜੀ ਲੋਕਾਂ ਦੇ, ਬਜ਼ੁਰਗਾਂ ਦੇ ਮਨਾਂ 'ਚ ਭੁੱਖ ਆ ਨਾ, ਪਿਆਸ ਆ ਵਿਰਸੇ ਨੂੰ ਦੇਖਣ ਦੀ, ਉਹ ਬੁਝਾ ਰਿਹਾ। ਤੇ ਆਹ ਇਹ ਭਗਤ ਧੰਨਾ ਜੀ।
ਧੰਨਾ ਜੀ। ਹਾਂਜੀ, ਹਾਂਜੀ।
ਭਗਤ ਧੰਨਾ ਜੀ ਬਣਾਤੇ। ਤੇ ਆਹ ਸਰਦਾਰ ਹਰੀ ਸਿੰਘ ਨਲੂਆ ਜੀ।
ਮਹਾਰਾਜਾ ਰਣਜੀਤ।
ਮਹਾਰਾਜਾ ਰਣਜੀਤ ਸਿੰਘ।
ਪਰੇ ਬਾਬਾ ਬੰਦਾ ਸਿੰਘ ਬਹਾਦਰ।
ਪਰੇ ਬਾਬਾ ਬੰਦਾ ਸਿੰਘ ਬਹਾਦਰ। ਲਓ ਜੀ। ਤੇ ਉਹ ਚੁਗਾਵਾਂ ਪਿੰਡ ਦਾ ਮਾਣ। ਆਹ ਲਓ ਜੀ। ਦੱਸਿਓ ਕਿਵੇਂ ਲੱਗਿਆ ਪਾਰਕ। ਵੀਡੀਓ ਸ਼ੇਅਰ ਕਰਿਓ ਸੱਚੀ, ਜੇ ਇਹੋ ਜਿਹੇ ਸੱਜਣਾਂ ਦੀ ਤੁਹਾਨੂੰ, ਇਹ ਜਿਹੀ ਸੋਚ ਵਾਲੇ ਲੋਕਾਂ ਦਾ ਕੰਮ ਕੀਤਾ ਤੁਹਾਨੂੰ ਵਧੀਆ ਲੱਗਦਾ। ਅੱਛਾ, ਇਹ ਖਰਾਬ ਹੋ ਗਿਆ, ਸੁੱਕ ਗਿਆ?
ਇਹ ਸੁੱਕ ਗਿਆ, ਥੱਲੇ ਸਿਉਂਕ ਪੈ ਗਈ।
ਹਾਂ।
ਹਾਂਜੀ, ਹਾਂਜੀ।
ਲੱਗ ਜੂਗਾ ਨਵਾਂ। ਬਹੁਤ ਸੋਹਣਾ ਬਾਈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਕੀਤਾ। ਥੋੜ੍ਹੇ ਥਾਂ ਦੇ ਵਿੱਚ ਬੜਾ ਕੁਛ ਬੰਦ ਕੀਤਾ ਪਿਆ। ਪ੍ਰੀਤ, ਦੇਖ ਕਿੰਨਾ ਸੋਹਣਾ ਮਾਹੌਲ ਬਣਾਇਆ ਹੈ।